ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਵਿਦੇਸ਼ ਦੀ ਬਹੁਤ ਵੱਡੀ ਬਦਕਿਸਮਤੀ ਹੈ ਕਿ ਇਕੱਲੀਆਂ ਰਿਲੀਜੀਅਸ ਮਿਨੋਰਟੀਜ਼ ਨੂੰ ਨਹੀਂ, ਲਿੰਗੁਇਸਟਿਕ ਮਿਨੋਰਟੀਜ਼ ਨੂੰ ਵੀ ਇਹ ਸਿੰਗਲ ਆਊਟ ਕਰ ਰਿਹਾ। ਹੁਣ ਜੋ ਤਾਮਿਲਨਾਡੂ 'ਚ ਹੋ ਰਿਹਾ ਅਤੇ ਤਾਮਿਲਨਾਡੂ ਦੇ ਚੀਫ ਮਿਨਿਸਟਰ ਨੇ ਜਿਹੜੀ 22 ਅਤੇ 23 ਤਰੀਕ ਨੂੰ ਕਾਨਫਰੰਸ ਬੁਲਾਈ ਆ, ਉੱਥੇ ਅਕਾਲੀ ਦਲ ਉਹਦੇ ਸ਼ਾਮਲ ਹੋ ਰਿਹਾ। ਸਿੱਖ ਇਹ ਨਹੀਂ ਕਰਦੇ। ਸਿੱਖ ਜਿਹੜਾ ਇੰਡੀਵਿਜੂਅਲ ਜ਼ਿਆਦਤੀ ਕਰੂਗਾ, ਉਹਦੇ ਨਾਲ ਲੇਖਾ ਜੋਖਾ ਕਰਨਗੇ। ਕਦੇ ਉਹ ਇਸ ਨੂੰ ਲਾਰਜ ਸਕੇਲ 'ਤੇ ਕਮਿਊਨਿਟੀਜ਼ ਇਸ ਝਗੜੇ ਨੂੰ ਬਦਲ ਕੇ ਕਿਸੇ ਵੀ ਵਿਸ਼ੇਸ਼ ਕਮਿਊਨਿਟੀ ਦਾ ਟਕਰਾਅ ਨਹੀਂ ਲੈਣਗੇ।
ਸਰ, ਕੁਝ ਨੌਜਵਾਨਾਂ ਦੇ ਪਰਚੇ ਵੀ ਦਰਜ ਕੀਤੇ ਗਏ ਨੇ।
ਤੁਰੰਤ ਵਾਪਸ ਲੈਣੇ ਚਾਹੀਦੇ ਆ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਲਰੇਡੀ ਹਦਾਇਤ ਕਰਤੀ ਹੈ ਅਤੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਹਲੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਉਹਨਾਂ ਨੂੰ ਪੁਲਿਸ ਨੂੰ ਕੀਤੀ ਹੋਈ ਜ਼ਿਆਦਤੀ ਦੀ ਮਾਫੀ ਮੰਗਣੀ ਚਾਹੀਦੀ ਹੈ, ਜਿਵੇਂ ਇਹਨਾਂ ਨੇ ਪਟਿਆਲੇ 'ਚ ਇੱਕ ਕਰਨਲ ਅਤੇ ਉਹਦੇ ਬੇਟੇ ਨਾਲ ਕੀਤੀ ਹੈ। ਜ਼ਿਆਦਤੀ ਦਾ ਸੁਭਾਅ ਪਿਆ ਹੋਇਆ ਪੁਲਿਸ ਨੂੰ। ਉਹਨਾਂ ਨੂੰ ਤੁਰੰਤ ਵਾਪਸ ਲੈ ਕੇ ਇਹ ਫੀਲਿੰਗ ਦੇਣੀ ਚਾਹੀਦੀ ਹੈ ਕਿ ਅਸੀਂ ਬਰਾਬਰ ਦੇ ਸ਼ਹਿਰੀ ਹਾਂ, ਸਾਡੇ 'ਤੇ ਕੋਈ ਕਾਨੂੰਨ ਵੱਖਰਾ ਨਹੀਂ ਲੱਗਣਾ ਚਾਹੀਦਾ।